ਨਮਸਕਾਰ, ਬਿਲ ਟੀਵੀ ਦੇ ਪ੍ਰੋਗਰਾਮ ਪ੍ਰਾਈਮ ਟਾਈਮ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ ਕਿ ਦੁਨੀਆ ਦੇ ਸਭ ਤੋਂ ਵੱਡੀ ਉਮਰ ਦੇ ਐਥਲੀਟ ਫੌਜਾ ਸਿੰਘ ਦਾ ਦੇਹਾਂਤ ਹੋ ਗਿਆ। ਦੇਹਾਂਤ ਕਿਵੇਂ ਹੋਇਆ, ਉਹਦੇ ਤੇ ਗੱਲਬਾਤ ਕਰਾਂਗੇ। ਨਾਲ ਹੀ ਚਰਚਾ ਕਰਨੀ ਹੈ ਕਿ ਕਿਸਾਨਾਂ ਦੀ 100 ਏਕੜ ਦੀ ਫਸਲ ਦੇ ਵਿੱਚ ਪਾਣੀ ਭਰ ਗਿਆ ਔਰ ਕਿਸਾਨਾਂ ਦੇ ਵੱਲੋਂ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ। ਇੱਕ ਖਬਰ BBMB ਦੇ ਨਾਲ ਜੁੜੀ ਹੋਈ ਹੈ, ਉਸ ਦੇ ਵਿੱਚ ਪੰਜਾਬ ਸਰਕਾਰ ਦੀ ਇੱਕ ਤਰੀਕੇ ਦੇ ਨਾਲ ਕਵਾਂਗੇ ਕਿ ਉਸ ਮਾਮਲੇ ਦੇ ਵਿੱਚ ਜਿੱਤ ਹੋ ਗਈ ਹੈ। ਉਹ ਮਾਮਲਾ ਕੀ ਹੈ? ਸੋ ਇਹਨਾਂ ਤਮਾਮ ਖਬਰਾਂ ਦੇ ਉੱਤੇ ਚਰਚਾ ਕਰਨ ਦੇ ਲਈ ਵਧਦੇ ਹਾਂ ਅੱਜ ਦੀ ਆਪਣੀ ਪਹਿਲੀ ਖਬਰ ਵੱਲ। ਅੱਜ ਗੱਲ ਕਰਨੀ ਹੈ ਦੁਨੀਆ ਦੇ ਸਭ ਤੋਂ ਵੱਡੀ ਉਮਰ ਦੇ ਐਥਲੀਟ ਫੌਜਾ ਸਿੰਘ ਦੀ, ਜਿਨ੍ਹਾਂ ਦਾ ਦੇਹਾਂਤ ਹੋ ਗਿਆ। ਦਰਅਸਲ 114 ਸਾਲ ਦੀ ਉਮਰ ਦੇ ਵਿੱਚ ਇੱਕ ਸੜਕ ਹਾਦਸੇ ਦੇ ਵਿੱਚ ਉਹਨਾਂ ਦੀ ਜਾਨ ਚਲੀ ਗਈ ਹੈ। ਜਲੰਧਰ ਜ਼ਿਲ੍ਹੇ ਦੇ ਵਿੱਚ ਆਪਣੇ ਜੱਦੀ ਪਿੰਡ ਦੇ ਵਿੱਚ ਇੱਕ ਸੜਕ ਹਾਦਸੇ ਦੇ ਦੌਰਾਨ ਉਹਨਾਂ ਦੀ ਮੌਤ ਹੋਈ ਆ ਔਰ ਉਹਨਾਂ ਦਾ ਸਫ਼ਰ ਜਿਹੜਾ ਹੈ ਬੜਾ ਲੰਬਾ ਸਫ਼ਰ ਰਿਹਾ ਔਰ ਇੱਕ ਪੰਜਾਬ ਦੇ ਨੌਜਵਾਨਾਂ ਦੇ ਲਈ ਉਹ ਫੌਜਾ ਸਿੰਘ ਜਿਹੜੇ 114 ਸਾਲ ਦੀ ਉਮਰ ਦੇ ਵਿੱਚ ਵੀ ਅੱਜ ਵੀ ਇੱਕ ਚੰਗੇ ਐਥਲੀਟ ਮੰਨੇ ਜਾਂਦੇ ਸੀ। ਫੌਜਾ ਸਿੰਘ ਆਪਣੇ ਪਿੰਡ ਦੇ ਵਿੱਚ ਟਹਿਲ ਰਹੇ ਸੀ ਜਦੋਂ ਇੱਕ ਅਣਪਛਾਤੇ ਵਾਹਨ ਨੇ ਉਹਨਾਂ ਨੂੰ ਟੱਕਰ ਮਾਰੀ ਔਰ ਅੱਜ ਉਹਨਾਂ ਦੀ ਮੌਤ ਹੋ ਗਈ ਹੈ। ਪੰਜਾਬ ਦੇ ਰਾਜਪਾਲ ਨੇ ਇਹਦੇ ਉੱਤੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਗੁਲਾਬ ਚੰਦ ਕਟਾਰੀਆ ਨੇ ਦੁੱਖ ਪ੍ਰਗਟ ਕੀਤਾ ਹੈ ਔਰ ਉਹਨਾਂ ਨੇ ਇੱਕ ਟਵੀਟ ਕਰਕੇ ਉਹਨਾਂ ਨੂੰ ਸ਼ਰਧਾਂਜਲੀ ਵੀ ਦਿੱਤੀ। ਪ੍ਰਧਾਨ ਮੰਤਰੀ ਮੋਦੀ ਹੋਣ, ਚਾਹੇ ਸੀਐਮ ਭਗਵੰਤ ਮਾਨ ਹੋਣ, ਤਮਾਮ ਆਗੂਆਂ ਦੇ ਵੱਲੋਂ ਫੌਜਾ ਸਿੰਘ ਹੋਣਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ ਔਰ ਹਰਪਾਲ ਸਿੰਘ ਚੀਮਾ ਹੋਣਾਂ ਦੇ ਵੱਲੋਂ ਉਹਨਾਂ ਦੀ ਮੌਤ ਦੇ ਉੱਪਰ ਕੀ ਕੁਛ ਕਿਹਾ ਗਿਆ, ਤੁਹਾਨੂੰ ਸੁਣਾਉਂਦੇ ਹਾਂ।
देखिए, बहुत ही बड़े एथलीट जो हैं वो उनकी आज मृत्यु हुई है, फौजा सिंह जी की। सबसे पहले मैं उनके परिवार के साथ संवेदना प्रकट करता हूं और दूसरा मैं समझता हूं वो बहुत बड़े प्रेरणा स्रोत थे। देश भर के लोगों को प्रेरणा लेनी चाहिए, दुनिया भर के लोगों को प्रेरणा लेनी चाहिए कि वो 114 साल की उम्र में भी दौड़ रहे थे और उनका शरीर स्वस्थ था। वो एक्सीडेंट में उनकी मौत हुई है, तो उनसे सभी को प्रेरणा लेके मैं समझता हूँ अपने आप को स्वस्थ रखना चाहिए।
ਅਗਲੀ ਖਬਰ ਉਸ ਡੈਮ ਦੇ ਨਾਲ ਜੁੜੀ ਹੋਈ ਹੈ, BBMB ਦੇ ਨਾਲ ਜੁੜੀ ਹੋਈ ਹੈ, ਜਿਹਦਾ ਪਿਛਲੇ ਲੰਬੇ ਸਮੇਂ ਤੋਂ ਸੁਰੱਖਿਆ ਨੂੰ ਲੈ ਕੇ ਡੈਮਾਂ ਦੀ ਸੁਰੱਖਿਆ ਦੇ ਉੱਤੇ CISF ਦੇ ਹਵਾਲੇ ਦੇਣ ਦੀ ਜਿਹੜੀ ਗੱਲ ਚੱਲ ਰਹੀ ਸੀ, ਉਹਦੇ ਨਾਲ ਜੁੜੀ ਹੋਈ ਹੈ। ਔਰ ਹਾਲਾਂਕਿ ਜਦੋਂ ਤੋਂ ਭਾਖੜਾ ਡੈਮ ਦੇ ਉੱਤੇ ਨੰਗਲ ਡੈਮ ਬਣਿਆ ਹੈ, ਉਸ ਸਮੇਂ ਤੋਂ ਹੀ ਸਟੇਟ ਦੀ ਫੋਰਸ ਜਿਹੜੀ ਪੰਜਾਬ ਪੁਲਿਸ ਔਰ ਹਿਮਾਚਲ ਪੁਲਿਸ ਜਿਹੜੀ ਹੈ, ਉਹਦੇ ਵੱਲੋਂ ਉੱਥੇ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ ਔਰ ਸੇਵਾਵਾਂ ਵੀ ਵਧੀਆ ਢੰਗ ਦੇ ਨਾਲ ਡੈਮਾਂ ਦੇ ਉੱਪਰ ਉਹਨਾਂ ਦੀ ਨਿਭਾਈ ਜਾ ਰਹੀ ਹੈ। ਸੁਰੱਖਿਆ ਸੰਬੰਧੀ ਆਪਣੇ ਵੱਲੋਂ ਜ਼ਿੰਮੇਵਾਰੀ ਵਧੀਆ ਤਰੀਕੇ ਦੇ ਨਾਲ ਦੋਵੇਂ ਸਟੇਟਸ ਦੇ ਵੱਲੋਂ ਨਿਭਾਈ ਜਾ ਰਹੀ ਹੈ। ਪਰ ਪੰਜਾਬ ਵਿਧਾਨ ਸਭਾ ਦੇ ਇਹ ਜਿਹੜਾ ਸੈਸ਼ਨ ਚੱਲ ਰਿਹਾ, ਉਸ ਦੇ ਵਿੱਚ ਇੱਕ ਮਤਾ ਪਾਸ ਕੀਤਾ ਗਿਆ ਸੀ ਕਿ ਡੈਮਾਂ ਦੀ ਸੁਰੱਖਿਆ ਦੇ ਲਈ ਪੰਜਾਬ ਪੁਲਿਸ ਵਧੀਆ ਢੰਗ ਦੇ ਨਾਲ ਜਦੋਂ ਕੰਮ ਕਰ ਰਹੀ ਹੈ ਤੇ ਸਾਨੂੰ ਇਤਰਾਜ਼ ਹੈ ਕਿ ਅਸੀਂ ਫਿਰ ਇੱਥੇ CISF ਕਿਉਂ ਲਗਾਈਏ? ਕਿਉਂਕਿ ਉਹਦਾ ਖਰਚਾ ਕਿਹਦੇ ਤੇ ਆਉਣਾ? ਉਹਦਾ ਖਰਚਾ ਪੰਜਾਬ ਦੇ ਉੱਪਰ ਵੱਧ ਖਰਚਾ ਪੈਣਾ ਹੈ। ਸੋ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਉੱਤੇ ਬੋਝ ਪਏਗਾ, ਪੰਜਾਬ ਦੇ ਖਜ਼ਾਨੇ ਦੇ ਉੱਤੇ ਬੋਝ ਪਏਗਾ, ਜਿਹੜਾ ਕਿ ਸਾਨੂੰ ਮਨਜ਼ੂਰ ਨਹੀਂ ਹੈ, ਕਿਉਂਕਿ ਸਾਡੀ ਫੋਰਸ ਉੱਥੇ ਵਧੀਆ ਤਰੀਕੇ ਦੇ ਨਾਲ ਸੇਵਾਵਾਂ ਨਿਭਾ ਰਹੀ ਹੈ। ਸੋ ਭਾਖੜਾ ਬਿਆਸ ਪ੍ਰਬੰਧਨ ਬੋਰਡ ਜਾਣੀ ਕਿ BBMB ਨੇ ਆਪਣੇ ਨੰਗਲ ਟਿਊਨਸ਼ਿਪ ਦੇ ਵਿੱਚ CISF ਕਰਮਚਾਰੀਆਂ ਨੂੰ ਅਲਾਟ ਕਰਨ ਦੇ ਲਈ ਰੱਖੇ ਗਏ ਘਰਾਂ ਦੀ ਮੁਰੰਮਤ ਅਤੇ ਰੱਖ ਰਖਾਵ ਦੇ ਉੱਤੇ ਰੋਕ ਲਗਾ ਦਿੱਤੀ ਹੈ। ਮਤਲਬ ਸਿੱਧੇ ਤੌਰ ਦੇ ਉੱਤੇ ਕਹੀਏ ਕਿ ਪੰਜਾਬ ਸਰਕਾਰ ਦੀ ਜਿੱਤ ਹੋ ਗਈ ਹੈ, CISF ਨੇ ਇਹ ਗੱਲ ਮੰਨ ਲਈ ਹੈ। ਔਰ ਉਸ ਤੋਂ ਬਾਅਦ ਇਹਦੇ ਉੱਤੇ ਵਿਸਤਾਰ ਦੇ ਨਾਲ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਕੀ ਕੁਛ ਕਿਹਾ ਗਿਆ, ਤੁਹਾਨੂੰ ਸੁਣਾਉਂਦੇ ਹਾਂ।
ਮੈਂ ਸਮਝਦਾ ਜੀ ਇਹ ਸਾਡੀ ਪੰਜਾਬ ਸਰਕਾਰ ਮਾਨ ਸਾਹਿਬ ਦੀ ਵੱਡੀ ਕਾਮਯਾਬੀ ਹੈ ਕਿ ਜੋ BBMB ਦੇ ਨਾਪਾਕ ਇਰਾਦੇ ਸੀ, ਪਿਛਲੇ ਦਿਨਾਂ ਜਿਸ ਤਰੀਕੇ ਨਾਲ ਅਸੀਂ ਪੰਜਾਬ ਦੇ ਪਾਣੀ ਨੂੰ ਬਚਾਇਆ, ਸਾਰਾ ਇਲਾਕਾ ਵਾਸੀਆਂ ਨੇ, ਆਪ ਸਭ ਨੇ ਵੀ ਬਹੁਤ ਸਾਥ ਦਿੱਤਾ, ਉਸ ਤੋਂ ਘਬਰਾ ਕੇ BBMB ਦੀ ਸਾਜ਼ਿਸ਼ ਸੀ ਕਿ ਇੱਥੇ CISF ਲਾ ਦਿੱਤੀ ਜਾਵੇ। ਪਿਛਲੀਆਂ ਸਰਕਾਰਾਂ ਨੇ ਦਸੰਬਰ 2021 'ਚ ਕਾਂਗਰਸ ਦੀ ਸਰਕਾਰ ਨੇ ਜਿਹੜਾ ਹੈ ਉਹ ਮਤਾ ਪਾ ਦਿੱਤਾ ਸੀ ਕਿ ਹਾਂ, ਅਪਰੂਵਲ ਦੇ ਦਿੱਤੀ ਸੀ ਕਿ BBMB ਦੇ ਵਿੱਚ CISF ਲਾ ਦਿੱਤੀ ਜਾਵੇ। ਇਸ ਤੋਂ ਪਹਿਲਾਂ ਇਹਨਾਂ ਦੀ ਸਰਕਾਰਾਂ ਨੇ NFL 'ਚ ਆਲਰੇਡੀ ਸਾਡੇ ਕੋਲ CISF ਬੈਠੀ ਹੈ, ਪਰ ਇਹ ਅਸੀਂ ਸੀ ਕਿ ਸਾਡੀ ਪੰਜਾਬ ਪੁਲਿਸ ਸਕਸ਼ਮ ਹੈ। ਅਸੀਂ ਵਿਧਾਨ ਸਭਾ ਦੇ ਵਿੱਚ ਇੱਕ ਰੈਜ਼ੋਲੂਸ਼ਨ ਲੈ ਕੇ ਆਏ ਜਿਸ ਦੇ ਵਿੱਚ ਸਾਫ਼ ਕਹਿ ਦਿੱਤਾ ਕਿ BBMB ਨੂੰ ਕੋਈ ਅਧਿਕਾਰ ਨਹੀਂ ਇੱਥੇ CISF ਲਾਉਣ ਦਾ। ਤੇ ਸਾਡੀ ਪੰਜਾਬ ਪੁਲਿਸ ਪਿਛਲੇ 60 ਸਾਲਾਂ ਤੋਂ ਜਦੋਂ ਦਾ ਡੈਮ ਬਣਿਆ ਹੋਇਆ ਉਦੋਂ ਦਾ ਇਸ ਡੈਮ ਦੀ ਸੁਰੱਖਿਆ ਕਰ ਰਹੀ ਹੈ। ਕਿੰਨੀਆਂ ਜੰਗਾਂ, ਕਿੰਨੇ ਔਖੇ ਸਮੇਂ ਦੇ ਵਿੱਚ ਪੰਜਾਬ ਪੁਲਿਸ ਨੇ ਸਕਸ਼ਮ ਹੋ ਕੇ ਇਸ ਡੈਮ ਦੀ ਸੁਰੱਖਿਆ ਕੀਤੀ ਹੈ ਤੇ ਅਸੀਂ ਜਿਹੜੀ ਸਾਡੀ ਪੰਜਾਬ ਪੁਲਿਸ ਸਕਸ਼ਮ ਹੈ ਸੁਰੱਖਿਆ ਕਰਨ ਲਈ, ਤੇ ਉਸ ਦਾ ਨਤੀਜਾ ਕਿ ਅੱਜ ਜਿਹੜਾ ਹੈ ਅੱਜ ਦੀ ਅਖਬਾਰਾਂ ਦੇ ਵਿੱਚ ਖਬਰ ਲੱਗੀ ਹੈ ਕਿ BBMB ਨੇ ਜਿਹੜਾ ਕਦਮ ਹੈ ਵਾਪਸ ਲੈ ਲਿਆ। ਮੈਂ ਸਮਝਦਾ ਬਹੁਤ ਵੱਡੀ ਇਲਾਕਾ ਨਿਵਾਸੀਆਂ ਦੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਜਿੱਤ ਹੈ।
ਹੁਣ ਗੱਲ ਕਰਾਂਗੇ ਵਿਆਹ ਦੇ ਉਸ ਪਵਿੱਤਰ ਬੰਧਨ ਦੀ ਜਿਹਦੇ ਵਿੱਚ ਹਰੇਕ ਵਿਅਕਤੀ ਬੱਝਣਾ ਚਾਹੁੰਦਾ ਹੈ, ਪਰ ਤੁਸੀਂ ਬਹੁਤ ਸਾਰੇ ਐਸੇ ਲੋਕਾਂ ਨੂੰ ਵੀ ਸੁਣਿਆ ਹੋਵੇਗਾ ਜਿਨ੍ਹਾਂ ਦੇ ਨਾਲ ਜਾਲੀ ਵਿਆਹ ਕਰਾ ਲਏ ਜਾਂਦੇ ਨੇ। ਦਰਅਸਲ ਬਰਨਾਲਾ ਪੁਲਿਸ ਨੇ ਜਾਲੀ ਵਿਆਹ ਕਰਵਾ ਕੇ ਲੋਕਾਂ ਦੇ ਨਾਲ ਠੱਗੀ ਮਾਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈ। ਪੁਲਿਸ ਨੇ 3 ਮੈਂਬਰਾਂ ਨੂੰ ਉਹਨਾਂ ਦੇ ਨੂੰ ਕਾਬੂ ਕੀਤਾ। ਪੁਲਿਸ ਨੇ 2 ਔਰਤਾਂ ਸਮੇਤ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਬਾਕੀ ਦੋਸ਼ੀਆਂ ਦੀ ਭਾਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਕਿਉਂਕਿ ਉਮੀਦ ਹੈ ਕਿ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਲਗਾਤਾਰ ਲੋਕਾਂ ਦੇ ਨਾਲ ਧੋਖਾਧੜੀ ਦੇ ਮਾਮਲਿਆਂ ਦੇ ਵਿੱਚ ਵਾਧਾ ਹੁੰਦਾ ਦਿਖਾਈ ਦੇ ਰਿਹਾ ਹੈ। ਹੁਣ ਪੈਸੇ ਦੇ ਲਾਲਚ ਨੂੰ ਲੈ ਕੇ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰਕੇ ਲੱਖਾਂ ਰੁਪਏ ਬਟੋਰਦੇ ਇਹ ਲੋਕ ਨਜ਼ਰ ਆ ਰਹੇ ਸੀ, ਜਿਹਦੇ ਉੱਤੇ ਪੁਲਿਸ ਨੇ ਸ਼ਿਕੰਜਾ ਕੱਸਿਆ। ਅਜਿਹਾ ਮਾਮਲਾ ਬਰਨਾਲਾ ਦੇ ਪਿੰਡ ਚੀਮਾ ਤੋਂ ਸਾਹਮਣੇ ਆਇਆ ਸੀ, ਜਿੱਥੇ ਇੱਕ ਵਿਅਕਤੀ ਦੇ ਵੱਲੋਂ ਆਪਣੇ ਪੁੱਤ ਦਾ ਵਿਆਹ ਕਰਨ ਤੋਂ ਬਾਅਦ ਉਸ ਦੇ ਨਾਲ ਠੱਗੀ ਮਾਰਨ ਦਾ ਮਾਮਲਾ ਸਾਹਮਣੇ ਆਇਆ ਸੀ ਔਰ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਸ਼ਿਕੰਜਾ ਕੱਸਿਆ ਗਿਆ, 3 ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ। ਔਰ ASI ਦੇ ਵੱਲੋਂ ਇਸ ਸਾਰੇ ਮਾਮਲੇ ਦੇ ਉੱਤੇ ਕੀ ਕੁਛ ਕਿਹਾ ਗਿਆ, ਤੁਹਾਨੂੰ ਸੁਣਾਉਂਦੇ ਹਾਂ।
SI Sarabjit Singh, ਚੌਂਕੀ ਇੰਚਾਰਜ ਪੱਖੋ ਕੈਂਚੀਆਂ ਜੀ। ਮਾਨਯੋਗ SSP ਸਾਹਿਬ ਦੀਆਂ ਹਦਾਇਤਾਂ ਮੁਤਾਬਕ ਮਾੜੇ ਅਨਸਰਾਂ ਨੂੰ ਜੋ ਵੀ ਹੈਗਾ ਫੜਨ ਸੰਬੰਧੀ ਹਦਾਇਤਾਂ ਹੋਈਆਂ। ਇਸੇ ਦੀ ਲੜੀ ਵਿੱਚ ਚੱਲਦਿਆਂ ਇੱਕ ਸਾਨੂੰ ਗੁਰਜੰਟ ਸਿੰਘ ਪੁੱਤਰ ਨਾਥ ਸਿੰਘ ਵਾਸੀ ਪਿੰਡ ਚੀਮਾ, ਨੇ ਬਿਆਨ ਦਰਜ ਕਰਵਾਇਆ ਸੀਗਾ ਕਿ ਮੈਂ ਆਪਣੇ ਲੜਕੇ ਦਾ ਜਿਹੜੀ ਮੈਰਿਜ ਸੀਗੀ ਲੁਧਿਆਣਾ ਵਿਖੇ ਇੱਕ ਲੜਕੀ ਆ ਪ੍ਰਿਯੰਕਾ ਜੈਨ, ਉਹਦੇ ਨਾਲ ਤੈਅ ਕੀਤੀ ਸੀਗੀ, ਜਿਹਦੇ ਸਬੰਧ ਦੇ ਵਿੱਚ ਸਾਡਾ ਵੇਖ ਵਿਖਾਈਆ ਲੁਧਿਆਣਾ ਵਿਖੇ ਹੋਇਆ ਸੀਗਾ। ਤਾਂ ਉਸ ਤੋਂ ਬਾਅਦ ਵਿਆਹ ਕਰਕੇ ਇਹ ਘਰ ਲੈ ਕੇ ਆ ਗਏ ਸੀ, ਜਿਹਦੇ ਵਿੱਚ ਇਹਨਾਂ ਨੂੰ ਹਫ਼ਤੇ ਬਾਅਦ ਪਤਾ ਲੱਗਿਆ ਕਿ ਇਹ ਜਿਹੜੇ ਸਾਰੇ ਬੰਦੇ ਨੇ, ਮਾਂ, ਭੈਣ, ਭਰਾ ਜਿੰਨੇ ਵੀ ਹੈਗੇ ਸਾਰੇ ਫਰਜ਼ੀ ਲੋਕ ਹੈਗੇ ਆ। ਤਾਂ ਹੌਲੀ ਹੌਲੀ ਉਹਨਾਂ ਪਤਾ ਕੀਤਾ ਤੇ ਜਦੋਂ ਪਤਾ ਲੱਗਾ ਵੀ ਇਹਨਾਂ ਨੇ ਇੱਕ ਹਿਮਾਚਲ ਤੇ ਹਰਿਆਣੇ ਦੇ ਵਿੱਚ ਵੀ ਵਿਆਹ ਕਰਵਾਇਆ ਹੋਇਆ, ਉੱਥੇ ਵੀ ਹਫ਼ਤਾ ਹਫ਼ਤਾ ਰਹਿ ਕੇ ਕੁੜੀ ਜਿਹੜੀ ਉੱਥੋਂ ਆ ਗਈ ਆ ਤੇ ਆ ਕੇ ਉਹਨਾਂ ਦੇ ਫੋਨ ਬੰਦ ਕਰ ਦਿੱਤੇ ਨੇ। ਇਹਦੇ ਸਬੰਧ ਦੇ ਵਿੱਚ ਹੀ ਹਫ਼ਤੇ ਬਾਅਦ ਜਿਹੜੀ ਪ੍ਰਿਯੰਕਾ ਲੜਕੀ ਹੈ, ਉਹਦੇ ਘਰ ਵਾਲਾ ਭਰਾ ਬਣ ਕੇ ਜਿਹੜਾ ਲੈਣ ਆਇਆ ਹੋਇਆ ਸੀਗਾ, ਲੈ ਕੇ ਤੁਰ ਜਾਂਦਾ ਸੀਗਾ। ਇਸੇ ਸਬੰਧ ਵਿੱਚ ਅਸੀਂ ਪਰਚਾ ਦਰਜ ਕਰਕੇ ਤਾਂ ਆਪਣੀ ਜਿਹੜੀ ਤਫਤੀਸ਼ ਸੀ ਅੱਗੇ ਵਧਾਈ ਸੀਗੀ। ਜਦੋਂ ਕਿ ਸਾਨੂੰ ਪਤਾ ਲੱਗਾ, ਜਿਹਦੇ ਵਿੱਚ ਅਸੀਂ ਤਿੰਨ ਬੰਦੇ ਰਾਉਂਡ ਅਪ ਕਰੇ ਆ, ਜਿਹੜੀ ਇੱਕ ਲੜਕੀ ਆ ਉਹਦੇ ਘਰ ਵਾਲਾ ਰਾਧੇ ਜਿਹੜਾ ਭਰਾ ਬਣਦਾ ਸੀਗਾ, ਤੇ ਇੱਕ ਉਹਦੀ ਮਾਂ ਜਿਹੜੀ ਰਿਸ਼ਤੇ ਨਿਭਾਉਂਦੀ ਸੀਗੀ, ਤੇ ਦੋ ਜਿਹੜੇ ਵਿਚੋਲੇ ਸੀਗੇ ਉਹ ਭੱਜੇ ਹੋਏ ਨੇ, ਅਜੇ ਰੇਡਾਂ ਕਰ ਰਹੇ ਆ, ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ। ਤਾਂ ਬਾਕੀ ਇਹਨਾਂ ਦਾ ਹਰਿਆਣਾ ਤੇ ਹਿਮਾਚਲ ਵਿਖੇ ਜਿੱਥੇ ਵਿਆਹ ਕੀਤੇ ਸੀ, ਉਹਨਾਂ ਨਾਲ ਵੀ ਅਸੀਂ ਜਲਦੀ ਟਾਈ ਅਪ ਕਰਾਂਗੇ ਕਿ ਉਹਨਾਂ ਨਾਲ ਇਹਨਾਂ ਨੇ ਵਿਆਹ ਸੰਬੰਧੀ ਕੀ ਕੁਝ ਕੀਤਾ। ਵੀ ਜਿੱਥੇ ਵੀ ਜਾਂਦੇ ਸੀਗੇ ਵਿਚੋਲੇ ਸਾਰੇ ਰਲ ਮਿਲ ਕੇ 2 ਲੱਖ ਰੁਪਏ ਲੈ ਲੈਂਦੇ ਸੀ। ਜਦੋਂ ਉਹ ਲੜਕੀ ਘਰ ਤੋਂ ਚੱਲ ਜਾਂਦੀ ਸੀ, ਫਿਰ ਇਹ ਉਹਨਾਂ ਨੂੰ ਡਰਾ ਧਮਕਾ ਕੇ ਵੀ ਤੁਹਾਡੇ ਤੇ ਰੇਪ ਦਾ ਪਰਚਾ ਦਰਜ ਕਰਵਾਵਾਂਗੇ, ਤਾਂ ਫਿਰ ਇਹ ਗੱਲਬਾਤ ਕਰਦੇ ਸੀਗੇ। ਉੱਧਰਲਾ ਪਤਾ ਕਰਦੇ ਆ ਜੀ ਕੀ ਕੀ ਲੈ ਕੇ ਭੱਜੇ ਨੇ। ਵੈਸੇ ਇੱਧਰੋਂ ਫਿਲਹਾਲ ਇਹਨਾਂ ਨੇ ਮੌਕੇ ਤੇ ਪਤਾ ਲੱਗ ਗਿਆ ਸੀ ਇਹਨਾਂ ਨੂੰ, ਇੱਧਰੋਂ ਅਜੇ ਕੋਈ ਇਹੋ ਜਿਹੀ ਗੱਲ ਨਹੀਂ ਸਾਹਮਣੇ ਨਹੀਂ। ਬਿਲਕੁਲ ਜੀ ਬਿਲਕੁਲ, ਲੱਗਦਾ ਜਦੋਂ ਅਸੀਂ ਅੱਗੇ ਹਰਿਆਣਾ ਹਿਮਾਚਲ ਟਾਈ ਅਪ ਕਰਾਂਗੇ, ਹੋ ਸਕਦਾ ਇਹਨਾਂ ਨੇ ਹੋਰ ਵੀ ਉਹਨਾਂ ਨਾਲ ਵੀ ਕਾਫੀ ਕੋਈ ਜੇਵਰਾਤ ਲੈ ਕੇ ਭੱਜੇ ਹੋਣ, ਤੇ ਜਿਵੇਂ ਵੀ ਹੋਊਗਾ ਤੇ ਤੁਹਾਡੇ ਨਾਲ ਸ਼ੇਅਰ ਕੀਤਾ। ਹਾਂਜੀ ਬਿਲਕੁਲ ਜੀ ਬਿਲਕੁਲ, ਰਮਨਜੋਤ ਦੇ ਨਾਮ ਦਾ ਇਹਨੇ ਆਧਾਰ ਕਾਰਡ ਬਣਾਇਆ ਸੀ, ਜਿਹੜਾ ਲਿਖਾ ਪੜ੍ਹੀ ਕਰਦੇ ਸੀ, ਐਫੀਡੇਵਿਟ ਕੋਰਟ ਦੇ ਵਿੱਚ ਬਣਾਉਂਦੇ ਸੀ ਦੋਨੇ ਤਰ੍ਹਾਂ ਤੋਂ। ਤਾਂ ਦੋਨੇ ਤਰ੍ਹਾਂ ਤੋਂ ਜਿਹੜੇ ਗਵਾਹ ਸੀਗੇ, ਲੜਕੀ ਵੱਲੋਂ ਦੋ ਗਵਾਹ ਤੇ ਦੋ ਲੜਕੇ ਵੱਲੋਂ ਪੈਂਦੇ ਸੀਗੇ, ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰਕੇ ਅਰੈਸਟ ਪਾਈ ਜਾਊ। ਬਿਲਕੁਲ ਕੋਸ਼ਿਸ਼ ਕਰਾਂਗੇ ਉਹਨਾਂ ਨੇ ਜੇ ਆਧਾਰ ਕਾਰਡ ਜਾਲੀ ਹੋਇਆ ਤੇ ਜ਼ਰੂਰ ਨਾਮਜ਼ਦ ਕਰਾਂਗੇ। ਤੇ ਹੋ ਗਈ ਜੀ ਇਹ ਤੀਸਰਾ ਵਿਆਹ ਸੀਗਾ ਜੀ, ਚੌਥਾ 15 ਤਰੀਕ ਨੂੰ ਫੇਰ ਤੋਰਨਾ ਸੀ।
ਤੇ ਰਿਮਾਂਡ ਵਗੈਰਾ ਸਰ?
ਰਿਮਾਂਡ ਲਿਆ ਹੋਇਆ ਜੀ, ਅੱਜ ਪੇਸ਼ ਅਦਾਲਤ ਕਰਾਂਗੇ, ਕੋਸ਼ਿਸ਼ ਕਰਾਂਗੇ ਦੁਬਾਰੇ ਰਿਮਾਂਡ ਲੈਣ ਦੀ।
ਅਗਲੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਹੈ। ਦਰਅਸਲ ਸ਼੍ਰੀ ਮੁਕਤਸਰ ਸਾਹਿਬ ਦੇ ਨਜ਼ਦੀਕ ਪੈਂਦੇ ਪਿੰਡ ਬੜਿੰਗ ਦੇ ਵਿੱਚ ਸੂਏ ਦੇ ਵਿੱਚ 30 ਤੋਂ 40 ਫੁੱਟ ਦਾ ਜਿਹੜਾ ਸੀ ਚੌੜਾ ਪਾੜ ਪੈ ਗਿਆ ਔਰ ਜਿਸ ਦੇ ਨਾਲ ਕਿਸਾਨਾਂ ਦੀ 100 ਏਕੜ ਫਸਲ ਦੇ ਵਿੱਚ ਪਾਣੀ ਭਰ ਗਿਆ, ਨੁਕਸਾਨ ਹੋ ਗਿਆ। ਕਿਸਾਨਾਂ ਨੇ ਸੰਬੰਧਿਤ ਮਹਿਕਮੇ ਤੇ ਅਣਗਹਿਲੀ ਦੇ ਇਲਜ਼ਾਮ ਲਗਾਏ ਨੇ। ਕਿਸਾਨਾਂ ਨੇ ਦੱਸਿਆ ਹੈ ਕਿ ਸੂਆ ਰਾਤ ਦਾ ਟੁੱਟਿਆ ਹੋਇਆ, ਪਰ ਪ੍ਰਸ਼ਾਸਨ ਅਜੇ ਤੱਕ ਨਹੀਂ ਪਹੁੰਚਿਆ। ਕਿਸਾਨਾਂ ਦੇ ਵੱਲੋਂ ਇਹ ਇਲਜ਼ਾਮ ਜਿਹੜੇ ਲਗਾਏ ਗਏ ਔਰ ਸਰਕਾਰ ਤੋਂ ਮੰਗ ਕੀਤੀ ਗਈ ਹੈ ਕਿ ਨੁਕਸਾਨ ਹੋਈ ਫਸਲ ਦਾ ਮੁਆਵਜ਼ਾ ਦਿੱਤਾ ਜਾਵੇ ਤੇ ਵਾਰ-ਵਾਰ ਟੁੱਟ ਰਹੇ ਸੂਏ ਦਾ ਪੱਕਾ ਤੇ ਸਥਾਈ ਹੱਲ ਕੀਤਾ ਜਾਵੇ। ਕਿਸਾਨ ਇਸ ਮਾਮਲੇ ਦੇ ਉੱਤੇ, ਇਸ ਮੁੱਦੇ ਦੇ ਉੱਤੇ ਸਰਕਾਰ ਦੇ ਉੱਪਰ ਨਾਰਾਜ਼ ਹੁੰਦੇ ਵੀ ਨਜ਼ਰ ਆਏ ਨੇ। ਕਿਸਾਨਾਂ ਨੇ ਇਸ ਮੌਕੇ ਦੇ ਉੱਤੇ ਸਰਕਾਰ ਨੂੰ ਨਸੀਹਤ ਵੀ ਦਿੱਤੀ ਔਰ ਅਪੀਲ ਵੀ ਕੀਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਖਮੰਦਰ ਸਿੰਘ, ਪਿੰਡ ਵੜਿੰਗ, ਜੋ ਮੇਰਾ ਰਕਬਾ ਸੂਏ ਦੇ ਨਾਲ ਪੈਂਦਾ ਹੈ। ਅੱਜ ਤੋਂ 20 ਦਿਨ ਪਹਿਲਾਂ ਇੱਥੇ ਸੂਆ ਟੁੱਟਿਆ ਸੀ। ਅਸੀਂ ਖੇਤਾਂ ਵਾਲੇ 7-8 ਬੰਦਿਆਂ ਨੇ, ਜਿਨ੍ਹਾਂ ਦਾ ਨੁਕਸਾਨ ਹੁੰਦਾ ਸੀਗਾ, ਅਸੀਂ ਰਲ ਮਿਲ ਕੇ ਬੱਧਾ। ਜਿਹੜਾ ਇਹਨਾਂ ਦਾ ਮੁਲਾਜ਼ਮ ਬਾਬੂ ਰਾਮ ਹੈ, ਉਹ ਆਇਆ ਵੀ ਅਸੀਂ ਟਰਾਲਾ ਮਿੱਟੀ ਦਾ ਆਉਂਦਾ ਤਕੜਾ ਕਰ ਜਾਂਗੇ। ਮਹਿਕਮੇ ਦੀ ਅਣਗਹਿਲੀ, ਮਹਿਕਮੇ ਨੇ ਕੁਛ ਨਹੀਂ ਕੀਤਾ। ਜੋ ਰਾਤ ਦਾ ਸੂਆ ਫੇਰ ਟੁੱਟਿਆ, ਇਹ ਪਾਣੀ ਸਾਡੇ ਪਿੰਡ ਤੀਕ ਪਹੁੰਚ ਕਰੂਗਾ, ਸੇਮ ਨਾਲੇ 'ਚ ਜਾ ਕੇ ਪਜੂਗਾ, ਰੇਲ ਗੱਡੀ ਦੀ ਪੁਲੀ ਦੇ ਥੱਲੇ ਦੀ। ਇਹ ਬਹੁਤ ਰਕਬੇ ਦਾ ਨੁਕਸਾਨ ਕਰੂਗਾ। ਕੋਈ ਮਹਿਕਮਾ ਧਿਆਨ ਨਹੀਂ ਦੇ ਰਿਹਾ। ਰਾਤ ਦਾ ਸੂਆ ਟੁੱਟਿਆ, ਹਜੇ ਤੀਕ ਕੋਈ ਨਹੀਂ ਆਇਆ। ਪਾੜ 30 ਤੋਂ 40 ਫੁੱਟ ਦੇ ਦਰਮਿਆਨ ਪਾੜ ਹੋ ਗਿਆ, ਹੁਣ ਇਹਨੇ ਵੱਧਦਾ ਹੀ ਜਾਣਾ ਹੈ।
ਕੋਈ ਮਹਿਕਮੇ ਦੇ ਅਧਿਕਾਰੀ ਪਹੁੰਚੇ ਹੋਣ ਜਾਂ ਉਹਨਾਂ ਨਾਲ ਗੱਲਬਾਤ ਹੋਈ?
ਸਾਡਾ ਕੋਈ ਮਹਿਕਮੇ ਦਾ ਅਧਿਕਾਰੀ ਨਹੀਂ ਪਹੁੰਚਿਆ ਜੀ। ਇੱਕ ਇੱਥੇ ਮੇਟ ਆ ਬਾਬੂ ਰਾਮ, ਉਹ ਇਕੱਲਾ ਆਇਆ, ਹੋਰ ਕੋਈ ਨਹੀਂ ਆਇਆ। ਜੇਈ ਨਾਲ ਗੱਲ ਕੀਤੀ, ਜੇਈਆਂ ਦਾ ਸਾਨੂੰ ਬੰਦੇ ਭਾਲ ਦਿਓ। ਅਸੀਂ ਬੰਦੇ ਕਿੱਥੋਂ ਭਾਲ ਕੇ ਦਈਏ, ਦੱਸੋ?
ਕੀ ਮੰਗ ਕੀ ਕਰਦੇ ਹੋ ਹੁਣ ਜਿਹਨਾਂ
ਮੰਗ ਅਸੀਂ ਕਰਦੇ ਹਾਂ ਵੀ ਸੂਆ ਛੇਤੀ ਤੋਂ ਛੇਤੀ ਬੱਝੇ ਤੇ ਸਾਡੇ ਨੁਕਸਾਨ ਦਾ ਮੁਆਵਜ਼ਾ ਮਿਲੇ, ਤੇ ਜੇ ਇਹ ਸੂਏ 'ਚ ਅਣਗਹਿਲੀ ਕਰਦੇ ਆ, ਦੁਬਾਰਾ ਸੂਆ ਇੱਥੇ ਫੇਰ ਟੁੱਟਦਾ, ਹੜਕਾ ਕੇ ਜੇ ਤੁਰ ਜਾਂਦੇ ਆ, ਤਾਂ ਉਹਦਾ ਮਹਿਕਮਾ ਜ਼ਿੰਮੇਵਾਰ ਹੋਊਗਾ, ਉਹਦਾ ਮੈਂ ਕੇਸ ਕਰੂੰਗਾ ਮਹਿਕਮੇ ਤੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਮੰਦਰ ਸਿੰਘ, ਪਿੰਡ ਵੜਿੰਗ ਜੀ। ਇਹ ਜੀ ਤਕਰੀਬਨ 20 ਤੋਂ 25 ਫੁੱਟ ਦਾ ਪਾੜ ਪੈ ਚੁੱਕਿਆ ਹੈ, ਜੋ ਕਿ ਇਹ ਤੋਂ 20 ਦਿਨ ਪਹਿਲਾਂ ਵੀ ਇਹ 'ਚ ਇੱਕ ਖੁੱਡ ਪਈ ਸੀ, ਜਾਣੀ ਕਿ ਸੂਆ ਟੁੱਟ ਚੱਲੇ, ਅਸੀਂ ਆਪਦੇ ਪਰਸਨਲ ਤੌਰ ਤੇ ਬੰਨ੍ਹ ਲਿਆ ਸੀ ਇਹਨੂੰ। ਅੱਜ ਰਾਤ ਦਾ ਇਹ ਸੂਆ ਟੁੱਟਿਆ ਹੋਇਆ। ਸਾਡਾ ਸੂਚਿਤ ਕੀਤਾ ਸੀ ਅਧਿਕਾਰੀਆਂ ਨੂੰ ਵੀ ਸੂਏ 'ਚ ਪਾਣੀ ਜ਼ਿਆਦਾ ਹੈ, ਅੱਗੇ ਮੋਗੇ ਬੰਦ ਹੈ ਤੇ ਇਹਦੀ ਕੋਈ ਮਿੱਟੀ ਵਗੈਰਾ ਨਹੀਂ ਪਾਈ ਗਈ ਸੀ ਉੱਤੇ ਇਹਦੇ, ਇਸ ਕਰਕੇ ਰਾਤ ਇਹ ਉਛਲ ਕੇ ਉੱਤੋਂ ਦੀ ਟੁੱਟ ਚੁੱਕਿਆ, ਰਾਤ ਦਾ ਟੁੱਟ ਚੱਲਿਆ। ਹਜੇ ਤੱਕ ਕੋਈ ਅਧਿਕਾਰੀ ਸਾਡੇ ਕੋਲੇ ਮੌਕੇ ਤੇ ਨਹੀਂ ਪਹੁੰਚਿਆ। ਅਸੀਂ ਜੇਸੀਬੀ ਆਪਦੀ ਪਰਸਨਲ ਤੌਰ ਤੇ ਮੰਗਾਈ ਬੈਠੇ ਹਾਂ, ਇੱਥੇ ਨਾ ਕੋਈ ਬੰਦਾ ਆਇਆ ਹੈਗਾ, ਗੱਟਿਆਂ ਦਾ ਸਾਡੇ ਕੋਲ ਕੋਈ ਪ੍ਰਬੰਧ ਨਹੀਂ ਹੈਗਾ ਇੱਥੇ ਮੌਕੇ ਤੇ। ਇਸ ਕਰਕੇ ਸਾਡਾ ਫਸਲ ਨੁਕਸਾਨ ਤੁਸੀਂ ਦੇਖੋ, ਘੱਟੋ ਘੱਟ 100 ਕਿੱਲੇ ਦੇ ਵਿੱਚ ਪਾਣੀ ਜਾ ਚੁੱਕਿਆ ਜੀ।
ਅਧਿਕਾਰੀਆਂ ਨਾਲ ਗੱਲ ਹੋਈ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਜੇਈ ਸਾਹਿਬ ਨਾਲ ਗੱਲ ਹੋਈ ਹੈ। ਜੇਈ ਸਾਹਿਬ ਕਹਿ ਰਿਹਾ ਪਿੱਛੇ ਵੀ ਇੱਕ ਦੋ ਪਾੜ ਪੂੜ ਪੈ ਚੁੱਕਿਆ, ਉੱਥੇ ਬੰਦੇ ਭੇਜੇ ਆ, ਬੰਦਾ ਕੋਈ ਆ ਨਹੀਂ ਰਿਹਾ ਹੈਗਾ ਤੇ ਆਪ ਇੱਥੇ ਨਹੀਂ ਪਹੁੰਚੇ ਉਹ।
ਹੁਣ ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਮੰਗ ਜੋ ਤੁਸੀਂ ਦੇਖੋ ਆ ਕਿੰਨਾ ਅੱਧਾ ਕਿੱਲੇ ਨੇੜਾ ਰਕਬਾ, ਪਹਿਲੀ ਗੱਲ ਮਿੱਟੀ ਨੱਪ ਕੇ ਲੈ ਗਈ ਹੈ, ਬਾਕੀ ਹਜੇ ਹੋਰ ਫਸਲ ਦਾ ਨੁਕਸਾਨ ਹੋਊਗਾ। ਸਰਕਾਰ ਨੂੰ ਇਹਦੇ ਮੁਆਵਜ਼ੇ ਦੀ ਮੰਗ ਕਰਦੇ ਆ, ਬਾਕੀ ਇਹਦੇ ਨਿਗਾਹ ਰੱਖੀ ਜਾਵੇ, ਇਹਨੂੰ ਬੰਨਿਆ ਜਾਵੇ, ਸਾਡੇ ਹੋਰ ਹੋਰ ਨੁਕਸਾਨ ਤੋਂ ਬਚਿਆ ਜਾ ਸਕੇ।
ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ ਬਿਲ ਟੀਵੀ ਯੂਕੇ ਦੇ ਨਾਲ। ਧੰਨਵਾਦ।